ਕਹਿੰਦੇ ਵੀ ਬਾਬਾ ਜੀ, ਜਿਹੜੀਆਂ ਕੁੜੀਆਂ ਰੀਲਾਂ ਬਣਾਉਂਦੀਆਂ ਉਹਨਾਂ ਦੇ ਵਿਰੋਧ 'ਚ ਬੋਲਿਆ ਕਰੋ। ਮੈਂ ਕਿਹਾ ਵੀ ਕਿਹੜੀ ਕਿਹੜੀ ਬਣਾਉਂਦੀ ਏ? ਤੇ ਕੱਲੀ ਕੱਲੀ ਦਾ ਪੋਟਿਆਂ ਤੇ ਨਾਂ ਗਿਣ ਕੇ ਦੱਸਤਾ ਵੀ ਇਹਦਾ ਆ ਨਾਮ ਵਾਲੀ ਬਣਾਉਂਦੀ ਆ, ਇੱਥੋਂ ਦੀ ਆ, ਉੱਥੋਂ ਦੀ ਆ, ਕਿ ਇਹ ਸਾਰੀਆਂ ਨੇ ਗੰਦ ਪਾਇਆ ਏ। ਮੈਂ ਕਿਹਾ ਵੀ ਇਹ ਤੇ ਤੁਸੀਂ ਦੱਸਤੀਆਂ, ਤੁਹਾਨੂੰ ਪਤਾ ਏ। ਮੈਂ ਕਿਹਾ ਵੀ ਹੁਣ ਇੱਕ ਦਾ ਨਾਂ ਮੈਂ ਪੁੱਛਾਂ? ਕਹਿੰਦੇ ਵੀ ਹਾਂਜੀ ਬਾਬਾ ਜੀ, ਦੱਸੋ। ਮੈਂ ਕਿਹਾ ਕਿ ਚੁਰਾਸੀ ਦੇ ਵਿੱਚ ਜਦੋਂ ਹਮਲਾ ਹੋਇਆ ਤੇ ਇੱਕ ਟੈਂਕੀ ਸੀ ਪਾਣੀ ਵਾਲੀ, ਉਹ ਟੈਂਕੀ ਵਾਲਾ ਮੋਰਚਾ ਕਰਕੇ ਬੜਾ ਮਸ਼ਹੂਰ ਆ, ਤੇ ਉਹ ਟੈਂਕੀ ਵਾਲਾ ਮੋਰਚਾ ਇੱਕ ਬੀਬੀ ਨੇ ਸਾਂਭਿਆ, ਉਹਦਾ ਨਾਂ ਕੀ ਸੀ? ਕੋਈ ਜਵਾਬ ਨਾ ਆਇਆ। ਮੈਂ ਕਿਹਾ ਵੀ ਉਹ ਬੀਬੀ ਨੇ ਉਸ ਮੋਰਚੇ ਤੋਂ ਜਿਹੜੇ ਹੈਲੀਕਾਪਟਰ ਤੇ ਉਸ ਵੇਲੇ ਕਮਾਂਡੋ ਉਤਰਦੇ ਸੀ ਨਾ ਹਮਲਾ ਕਰਨ ਲਈ, ਕੱਲੀ ਨੇ ਅੱਠ ਨੌ ਸੌ ਕਮਾਂਡੋ ਗੱਡੀ ਚਾੜਤਾ ਸੀ। ਫਿਰ ਚੁੱਪ, ਕੋਈ ਜਵਾਬ ਨਾ ਆਇਆ। ਮੈਂ ਕਿਹਾ ਵੀ ਉਹ ਬੀਬੀ All India Sikh Student Federation ਦੀ ਇਸਤਰੀ ਵਿੰਗ ਦੀ ਪ੍ਰਧਾਨ ਸੀ। ਫਿਰ ਚੁੱਪ, ਕੋਈ ਜਵਾਬ ਨਾ ਆਇਆ ਕਿ ਸਾਨੂੰ ਨਹੀਂ ਪਤਾ ਬਾਬਾ ਜੀ। ਕਹਿੰਦੇ ਬਾਬਾ ਜੀ, ਤੁਸੀਂ ਦੱਸੋ ਵੀ ਉਹ ਬੀਬੀ ਕੌਣ ਸੀ? ਮੈਂ ਕਿਹਾ ਜੀ ਉਹ ਬੀਬੀ ਉਪਕਾਰ ਕੌਰ ਸੀ, ਖਾਲਸਾ ਕਾਲਜ ਦੇ ਵਿੱਚ ਪੜ੍ਹਦੇ ਸੀ ਤੇ ਹਰਿਆਣੇ ਦੇ ਰਹਿਣ ਵਾਲੇ ਸੀ। ਕਹਿਣ ਲੱਗੇ ਸੱਚ ਪੁੱਛੋ ਤੇ ਬਾਬਾ ਜੀ, ਸਾਨੂੰ ਨਹੀਂ ਸੀ ਇਹ ਬੀਬੀ ਬਾਰੇ ਪਤਾ।